bangladesh ਦੇ ਵਿੱਚ ਹਿੰਦੂਆਂ ਤੇ ਹੋ ਰਹੇ ਹਮਲਿਆਂ ਦੇ ਵਿਰੁੱਧ ਰੋਸ ਜ਼ਾਹਰ ਕਰਨ ਦੇ ਲਈ ਅੱਜ ਮੰਦਰ ਸ਼੍ਰੀ ਰਾਮਵਾੜਾ ਤੋਂ ਰਈਆ ਦੇ ਮੇਨ ਬਾਜ਼ਾਰ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਸ ਪ੍ਰਦਰਸ਼ਨ ਦੇ ਵਿੱਚ ਰਈਆ ਦੀਆਂ ਸਾਰੀਆਂ ਹੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਸ਼ਾਮਲ ਹੋਏ ਨੇ, ਜਿਨ੍ਹਾਂ ਨੇ ਸਮਾਜਿਕ ਇਕਜੁੱਟਤਾ ਦਾ ਸਬੂਤ ਦਿੱਤਾ ਹੈ ਤੇ ਇਹਨਾਂ ਨੁਮਾਇੰਦਿਆਂ ਨੇ ਇੱਕ ਸੁਰ ਵਿੱਚ bangladesh ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਇਹ ਰੋਸ ਪ੍ਰਦਰਸ਼ਨ bangladesh ਦੇ ਝੰਡੇ ਅਤੇ ਪੁਤਲੇ ਨੂੰ ਸਾੜ ਕੇ ਸਮਾਪਤ ਹੋਇਆ ਤੇ ਇਸ ਮੌਕੇ ਪਾਵਨ ਚਿੰਤਨ ਧਾਰਾ ਦੇ ਸੇਵਾਦਾਰ ਅਤੇ ਸ਼੍ਰੀ ਰਾਮਲੀਲਾ ਕਮੇਟੀ ਦੇ ਰਈਆ ਦੇ ਪ੍ਰਧਾਨ ਡਾਕਟਰ ਰਜਿੰਦਰ ਰਿਖੀ ਨੇ ਕਿਹਾ ਕਿ bangladesh ਦੇ ਵਿੱਚ ਹਿੰਦੂ ਇਸਕਾਨ ਦੇ ਮੰਦਰਾਂ ਨੂੰ ਤੋੜਿਆ ਜਾ ਰਿਹਾ ਅਤੇ ਸਾੜਿਆ ਜਾ ਰਿਹਾ ਤੇ ਹਿੰਦੂਆਂ ਅਤੇ ਗਾਵਾਂ ਦਾ ਕਤਲ ਕੀਤਾ ਜਾ ਰਿਹਾ ਹੈ। ਹੁਣ ਸਮਾਂ ਆ ਗਿਆ ਕਿ bangladesh ਨੂੰ ਉਸ ਦੀ ਔਕਾਤ ਦਿਖਾਈ ਜਾਵੇ।
ਅੱਜ ਜਿਹੜਾ ਪ੍ਰਦਰਸ਼ਨ ਕੀ
ਜੈ ਸ਼੍ਰੀ ਰਾਮ ਜੀ। ਅੱਜ ਰਈਆ ਦੇ ਵਿੱਚ ਸ- ਸਮੂਹ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਹਿੰਦੂ ਤੇ ਹੋਰ ਵੀ ਸਾਡੀਆਂ ਜਿਹੜੀਆਂ ਅ, ਭਰਾਵਾਂ ਦੀਆਂ ਜਥੇਬੰਦੀਆਂ ਨੇ, ਕਿਸੇ ਵੀ ਧਰਮ ਨਾਲ ਰਿਲੇਟਡ ਨਹੀਂ, ਉਹਨਾਂ ਵੱਲੋਂ ਇਹ ਜਿਹੜਾ bangladesh ਦੇ ਵਿੱਚ ਹਿੰਦੂਆਂ ਦੇ ਅਤਿਆਚਾਰ ਹੋ ਰਿਹਾ, ਉਹਨਾਂ ਦਾ ਕਤਲੇਆਮ ਹੋ ਰਿਹਾ, ਉਹਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਜੀ।
ਜਿਹੜੀ ਅੱਜ ਦੀ ਤੁਸੀਂ ਪ੍ਰਦਰਸ਼ਨ ਕੀਤਾ ਗਿਆ ਹੈ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਲ ਹੋਈਆਂ?
ਔਰ ਸਾਡੇ ਸਾਰੇ ਜਿੰਨੀਆਂ ਰਈਏ ਦੀਆਂ ਜਥੇਬੰਦੀਆਂ ਨੇ ਜੀ, ਅ, ਸਾਡੇ ਮੰਦਰ ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਆ, ਸ਼੍ਰੀ ਰਾਮਲੀਲਾ ਕਮੇਟੀ ਆ, ਸਮਾਜ ਸੇਵਕ ਸਭਾ ਆ, ਹੋਰ ਵੀ ਅ, ਜਿੰਨੀਆਂ ਵੀ ਸਮਾਜ ਚੇਤਨਾ ਮੰਚ ਔਰ ਜਿੰਨੀਆਂ ਵੀ ਆਪਣੀਆਂ ਮੰਦਰਾਂ ਦੀਆਂ ਕਮੇਟੀਆਂ ਨੇ, ਬਾਬਾ ਲਾਲ ਜੀ ਮੰਦਰ ਕਮੇਟੀ ਜਿਹੜੀ ਆ ਉਹ ਆ, ਮਾਤਾ ਚਿੰਤਪੁਰਨੀ ਮੰ- ਅ, ਲੰਗਰ ਕਮੇਟੀ ਜਿਹੜੀ ਆ, ਉਹ ਸਾਰੇ ਮਤਲਬ ਕਿ ਜਿੰਨੇ ਵੀ ਸਾਡੇ ਸਹਿਯੋਗੀ ਨੇ, ਮਾਤਾ ਰਾਣੀ ਮੰਦਰ ਅ, ਜਿਹੜੀ ਆ ਸੀਤੇ ਪੱਤੀ, ਉਥੋਂ ਵੀ ਕਿੰਨਾ ਸਾਡੇ ਨਾਲ ਸਾਰੇ ਸਹਿਯੋਗੀ ਆਏ ਨੇ।
ਲੱਗਦਾ ਕਿਤੇ ਨਾ ਕਿਤੇ ਜਿਹੜੀ ਕੇਂਦਰ ਸਰਕਾਰ ਆਪਣੇ ਆਪ ਨੂੰ ਹਿੰਦੂ ਸਰਕਾਰ ਕਹਾਉਂਦੀ ਏ, ਉਹਨਾਂ ਦਾ ਫੇਲੀਅਰ ਹੈ ਕਿਤੇ ਨਾ ਕਿਤੇ bangladesh ਦੇ ਵਿੱਚ ਇਹ ਘਟਨਾ ਹੋਣਾ।
ਦੇਖੋ, ਫੇਲੀਅਰ ਤੇ ਹਰ ਸਰਕਾਰ ਦਾ ਆਪਾਂ ਕਹਿ ਸਕਦੇ ਹਾਂ, ਪਰ ਜਿਹੜੀ ਸਰਕਾਰ ਹੋਵੇ ਹਿੰਦੂਆਂ ਦੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਅ, ਹਿ- ਹਿੰਦੂ ਤਾਂ ਲਿਆ ਰਹੇ ਹਾਂ, ਅਸੀਂ ਜਿਹੜਾ ਰਾਜ ਆ ਉਹ ਹਿੰਦੂ ਰਾਜ ਇੱਥੇ ਸਥਾਪਿਤ ਕਰ ਰਹੇ ਹਾਂ, ਜੇ ਉਹ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲੈ ਰਹੀ, ਠੋਸ ਐਕਸ਼ਨ ਨਹੀਂ ਲੈ ਰਹੀ, ਤੇ ਉਹ ਫੇਲੀਅਰ ਆ ਉਹਨਾਂ ਦਾ।
ਗੇਮ ਦੀ
ਅੱਜ ਜਿਹੜਾ ਤੁਸੀਂ ਪੁਤਲਾ ਫੂਕ ਰਹੇ, ਕਿਉਂ ਫੂਕ ਰਹੇ ਹੋ?
ਇਹ ਜਿਹੜਾ ਪੁਤਲਾ ਫੂਕਿਆ ਹੈ, bangladesh ਸਰਕਾਰ ਦਾ ਪੁਤਲਾ ਫੂਕਿਆ ਹੈ। bangladesh ਉਹ ਦੇਸ਼ ਹੈ ਜਿਹਨੂੰ ਉੱਨੀ ਸੌ ਇਕਹੱਤਰ 'ਚ ਭਾਰਤ ਦੀ ਮਦਦ ਦੇ ਨਾਲ ਇਹਦਾ ਗਠਨ ਹੋਇਆ। ਅੱਜ ਉਹ ਸਾਡੇ ਸਿਰ ਤੇ ਚੜ੍ਹ ਕੇ ਨੱਚ ਰਹੇ ਆ। ਉੱਥੋਂ ਦੇ ਰਹਿਣ ਵਾਲੇ ਹਿੰਦੂ ਹੈ, ਉਹ ਉੱਥੇ ਸੁਰੱਖਿਅਤ ਨਹੀਂ ਹੈ। ਮੈਨੂੰ ਇਹ ਲੱਗਦਾ ਹੈ ਕਿ ਭਾਰਤ ਜਿਹੜਾ ਹੈ, ਉਹਨੇ ਸਮੇਂ-ਸਮੇਂ ਤੇ ਆਪਣੇ ਗੁਆਂਢੀਆਂ ਦੀ ਸੁਰੱਖਿਆ ਕੀਤੀ ਹੈ ਜਿੱਥੇ ਲੋੜ ਪੈਂਦੀ ਹੈ। ਸਾਡੇ ਸਾਹਮਣੇ ਅੱਜ ਵੀ ਐਗਜ਼ਾਮਪਲਾਂ ਬਹੁਤ ਨੇ, ਸਾਡੇ ਦੇਸ਼ ਦੀਆਂ ਸਰਕਾਰਾਂ ਨੇ ਬਾਹਰਲੇ ਦੇਸ਼ਾਂ 'ਚ ਹੈਲਪ ਕੀਤੀ ਹੈ, ਲੇਕਿਨ ਉੱਥੋਂ ਦੇ ਰਹਿਣ ਵਾਲੀ ਸਰਕਾਰ ਜਿਹੜੀ ਹੈ, ਉੱਥੋਂ ਦੇ ਕੱਟੜਵਾਦੀ ਲੋਕਾਂ ਨੂੰ, ਜਿਹੜੇ ਉੱਥੋਂ ਦੇ ਰਹਿਣ ਵਾਲੇ ਹਿੰਦੂਆਂ ਦੇ ਉੱਪਰ ਜ਼ੁਲਮ ਹੋ ਰਿਹਾ ਔਰ ਸਰਕਾਰ ਚੁੱਪ ਬੈਠੀ ਹੈ bangladesh ਦੀ। ਇਸ ਚੀਜ਼ ਦਾ ਵਿਰੋਧ ਪ੍ਰਦਰਸ਼ਨ ਕਰਨ ਲਈ ਸਭ ਇਕੱਠੇ ਹੋਏ ਆ। ਉੱਥੋਂ ਦਾ ਹਿੰਦੂ ਜਿਹੜਾ ਉਹ ਇਕੱਲਾ ਨਹੀਂ ਹੈ, ਅਸੀਂ ਵੀ ਉਹਨਾਂ ਦੇ ਨਾਲ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਇਸ ਪ੍ਰਦਰਸ਼ਨ ਨੂੰ ਇੱਕ ਪ੍ਰਤੀਕਾਤਮਕ ਰੂਪ ਵਿੱਚ ਅਸੀਂ ਉਹਨਾਂ ਦਾ ਪੁਤਲਾ ਵੀ ਸਾੜ ਰਹੇ ਹਾਂ bangladesh ਦਾ, ਔਰ bangladesh ਦੇ ਜਿਹੜੀ ਉੱਥੋਂ ਦੀ ਸਰਕਾਰ ਉੱਥੋਂ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਹੈ ਕਿ ਹਿੰਦੂ ਜਿਹੜਾ ਉਹਨੂੰ ਇਕੱਲਾ ਨਾ ਸਮਝਿਆ ਜਾਵੇ। ਇੱਥੋਂ ਦੇ ਹਿੰਦੂ ਜਿਹੜੇ ਭਾਰਤ ਦੇ, ਉਹ ਵੀ ਉਹਦੇ ਨਾਲ ਖੜ੍ਹੇ ਆ।
ਲੱਗਦਾ ਕਿਤੇ ਨਾ ਕਿਤੇ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਸ਼ੇਖ ਹਸੀਨਾ ਨੂੰ ਇੱਥੋਂ ਸਟੇ ਦਿੱਤਾ ਜਾਂਦਾ ਹੈ, ਉਸ ਦਾ ਜਿਹੜਾ ਗੁੱਸਾ ਹੈ ਉੱਥੋਂ ਦੇ ਲੋਕ ਜਿਹੜੇ ਹਿੰਦੂਆਂ ਤੇ ਕੱਢ ਰਹੇ ਨੇ।
ਐਸੀ ਗੱਲ ਨਹੀਂ ਹੈ। ਜਦੋਂ ਇਹ ਜੇ ਮੌਜੂਦਾ ਸਰਕਾਰ ਜਿਸ ਵੇਲੇ ਹੁੰਦੀ ਹੈ, ਉਸ ਵੇਲੇ ਜੋ ਘਟਨਾਕ੍ਰਮ ਵਾਪਰਦਾ ਹੈ, ਉਹ ਸਾਰਾ ਉਸ ਵੇਲੇ ਦੇ ਲਈ ਉਹਦਾ ਜ਼ਿੰਮੇਵਾਰੀ ਹੁੰਦੀ ਹੈ। ਹੁਣ ਜਿਹੜੇ ਉੱਥੋਂ ਦੀ ਸਰਕਾਰ, ਉੱਥੋਂ ਦੇ ਰਾਸ਼ਟਰਪਤੀ ਹੈ, ਉਹ ਹੁਣ ਜਿਹੜੇ ਹਿੰਦੂ ਹੈ ਉਹਨਾਂ ਦਾ ਕਿਸੇ ਪ੍ਰਕਾਰ ਨਾਲ ਕੋਈ ਵੀ ਸਹਿਯੋਗ ਨਹੀਂ ਕਰ ਰਹੇ। ਉਲਟਾ ਜਿਹੜੇ ਕੱਟੜਵਾਦੀ ਉਹਨਾਂ ਤੇ ਜ਼ੁਲਮ ਕਰਦੇ, ਉਹਨਾਂ ਨੂੰ ਮਾਰਦੇ ਕੁੱਟਦੇ, ਘਰਾਂ ਨੂੰ ਸਾੜ ਦਿੰਦੇ ਆ, ਉਹਨਾਂ ਦੀ ਸੰਪਤੀਆਂ ਨੂੰ ਲੁੱਟਦੇ ਆ, ਉਸ ਸਾਰੇ ਦੇ ਵਿੱਚ ਉਹਨਾਂ ਉੱਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ। ਇਹ ਜਿਹੜੀ ਚੀਜ਼ ਹੈ, ਇਹਦੇ ਨਾਲ ਭਾਰਤ ਸਰਕਾਰ ਇਹ ਹੈ ਕਿ ਅਸੀਂ ਉਹਨਾਂ ਤੇ ਦਬਾਅ ਪਾ ਸਕਦੇ ਹਾਂ। ਭਾਰਤ ਸਰਕਾਰ ਇੰਟਰਨਲੀ ਦਬਾਅ ਪਾ ਵੀ ਰਹੀ ਹੈ ਔਰ ਉਹਦਾ ਅਸਰ ਵੀ ਦੇਖ ਰਿਹਾ। ਲੇਕਿਨ ਇੱਥੇ ਖੜੇ ਹੋਣ ਦਾ ਮਤਲਬ ਸਿਰਫ ਭਾਰਤ ਸਰਕਾਰ ਉੱਤੇ ਦਬਾਅ ਪਾਵੇ ਜਾਂ ਨਾ ਪਾਵੇ ਇਹ ਨਹੀਂ ਹੈ, ਬਲਕਿ ਇੱਥੋਂ ਦਾ ਹਿੰਦੂ ਇਕਜੁੱਟ ਹੈ ਔਰ ਉੱਥੋਂ ਦੇ ਹਿੰਦੂ ਤੱਕ ਇਹ ਸੰਦੇਸ਼ ਪਹੁੰਚੇ।
ਨਹੀਂ, ਤੁਸੀਂ ਸ਼ਾਇਦ ਮੇਰਾ ਸਵਾਲ ਨਹੀਂ ਸਮਝੇ ਜੀ। ਜਿਹੜਾ ਸ਼ੇਖ ਹਸੀਨਾ ਨੂੰ ਇੱਥੇ ਸਟੇ ਦੇਣਾ ਇੰਡੀਆ ਦੇ ਵਿੱਚ, ਇੱਕ ਬੰਦੇ ਦੀ ਜਾਨ ਦੀ ਰਾਖੀ ਕਰਨ ਨੂੰ ਜਿਹੜਾ ਉੱਥੋਂ ਦੇ bangladesh ਦੇ ਹਿੰਦੂਆਂ ਨੂੰ ਕੁਰਬਾਨੀ ਦੇਣੀ ਪੈ ਰਹੀ ਹੈ, ਉਹ ਭਾਰਤ ਸਰਕਾਰ ਦਾ ਫੇਲੀਅਰ ਨਹੀਂ ਹੈ ਤੁਹਾਡੇ ਹਿਸਾਬ ਨਾਲ ਸ਼ੇਖ ਹਸੀਨਾ ਨੂੰ ਜਿਹੜਾ ਸਟੇ ਦੇਣਾ ਇੰਡੀਆ 'ਚ?
ਇਹ ਇਹ ਜਿਹੜਾ ਵਿਸ਼ੇ ਹੈ, ਇਹ ਬਿਲਕੁਲ ਵੱਖਰਾ ਵਿਸ਼ੇ ਹੈ। ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਹੁਣ ਜ਼ਿਆਦਾ ਹੋਈ ਹੈ ਔਰ ਅਸੀਂ ਇਹਦਾ ਵਿਰੋਧ ਪ੍ਰਦਰਸ਼ਨ ਕਰਨ ਲਈ ਖੜੇ। ਥੋੜਾ ਸਮੇਂ ਪਹਿਲਾਂ ਦੀ ਗੱਲ ਹੈ, ਉਦੋਂ ਵੀ bangladesh 'ਚ ਇੱਕ ਗ੍ਰਹਿ ਯੁੱਧ ਛਿੜਿਆ ਸੀ। ਇਹ ਚੀਜ਼ਾਂ ਨੂੰ ਰਾਜਨੀਤੀ ਦੇ ਨਾਲ ਜੋੜਨ ਦੀ ਬਜਾਏ ਸਾਨੂੰ ਦੇਸ਼ ਦੇ ਰੂਪ 'ਚ ਇਕੱਠੇ ਰਹਿਣਾ ਚਾਹੀਦਾ ਹੈ। ਭਾਰਤ ਦੇਸ਼ ਵਿੱਚ ਕੀ ਵਾਪਰਦਾ ਹੈ, ਇਹਦਾ ਬਾਕੀ ਦੇਸ਼ਾਂ ਦੇ ਨਾਲ ਬਾਹਰ ਜਾ ਕੇ ਕੋਈ ਕੰਸਰਨ ਨਹੀਂ ਹੈ। ਉੱਥੇ ਸਭ ਭਾਰਤੀ ਹੈ। ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਾਹਰਲੇ ਦੇਸ਼ਾਂ ਲਈ ਭਾਰਤ ਦਾ ਪ੍ਰਧਾਨ ਮੰਤਰੀ ਹੈ। ਤੋ ਇਸ ਚੀਜ਼ਾਂ ਨੂੰ ਸ਼ੇਖ ਹਸੀਨਾ ਇੱਥੇ ਆਈ ਹੈ, ਉਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਐਸਾ ਕੰਸਰਨ ਹੈਗਾ। ਲੇਕਿਨ ਹਾਂ, ਹਿੰਦੂਆਂ ਉੱਪਰ ਜ਼ੁਲਮ ਹੋ ਰਿਹਾ ਹੈ, ਇਹ ਸੱਚ ਹੈ, ਔਰ ਹਿੰਦੂਆਂ ਦੇ ਉੱਪਰ ਜ਼ੁਲਮ ਜਦੋਂ ਹੋਏਗਾ ਤੇ ਅਸੀਂ ਉਹਦਾ ਵਿਰੋਧ ਕਰਾਂਗੇ, ਇਹ ਵੀ ਸੱਚ ਹੈ।
ਧੰਨਵਾਦ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਵਿਰੋਧ ਪ੍ਰਦਰਸ਼ਨ ਹੋ ਰਿਹਾ ਹੈ?
ਅੱਜ ਦਾ ਜਿਹੜਾ ਵਿਰੋਧ ਪ੍ਰਦਰਸ਼ਨ ਆ, bangladesh ਦੇ ਵਿੱਚ ਸਾਡੇ ਜਿਹੜੇ ਹਿੰਦੂ ਵੀਰ ਰਹਿੰਦੇ ਆ ਉੱਥੇ, ਉਹਨਾਂ ਤੇ ਸਰਕਾਰ ਦੀ ਸ਼ਹਿ ਦੇ ਨਾਲ ਜਿਹੜਾ ਤਸ਼ੱਦਦ ਹੋ ਰਿਹਾ ਵਾ, ਉਹਦੇ ਵਿਰੋਧ ਦੇ ਸਰੂਪ ਅਸੀਂ ਕਰ ਰਹੇ ਆ। ਰਈਏ ਦੀਆਂ ਸਮੂਹ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸਾਡੇ ਨਾਲ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਅਸੀਂ ਸਾਰੇ ਬੰਦੇ ਜਿਹੜੇ ਆ, ਜਿਨ੍ਹਾਂ ਅਸੀਂ ਇੱਥੇ ਹਿੰਦੂ ਵੀਰ ਇਕੱਠੇ ਹੋਏ ਆ ਜਾਂ ਸਮਾਜ ਸੇਵਕ ਇਕੱਠੇ ਹੋਏ ਆ, bangladesh ਦੇ ਵਿੱਚ ਰਹਿੰਦੇ ਹਿੰਦੂਆਂ ਦੀ ਰੱਖਿਆ ਦੇ ਲਈ ਭਾਰਤ ਸਰਕਾਰ ਕੋਲੋਂ ਵੀ ਮੰਗ ਕਰਦੇ ਆ ਕਿ ਕਿਰਪਾ ਕਰਕੇ ਇਸ ਵਿਸ਼ੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਉਹਨਾਂ ਬੰਦਿਆਂ ਦੀ ਜਾਨ ਤੇ ਮਾਲ ਦੀ ਰੱਖਿਆ ਕੀਤੀ ਜਾਵੇ। ਸਾਡੇ ਜਿਹੜੇ ਇੱਥੇ ਬੰਗਲਾਦੇਸ਼ੀ ਸ਼ਹਿ ਲੈ ਕੇ ਜਾਂ ਦੋ ਨੰਬਰ ਸ਼ੈਲਟਰ ਲੈ ਕੇ ਰਹਿ ਰਹੇ ਨੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਪਹਿਚਾਣ ਕੇ ਉਹਨਾਂ ਨੂੰ ਵਾਪਸ bangladesh ਭੇਜਿਆ ਜਾਵੇ, ਤਾਂ ਕਿ ਕੁਛ ਨਾ ਕੁਛ ਸੇਕ ਤੇ ਉਹਨਾਂ ਲੋਕਾਂ ਨੂੰ ਵੀ ਲੱਗੇ ਜਿਹੜੇ ਕਿ ਸਾਡੇ ਹਿੰਦੂ ਵੀਰਾਂ ਤੇ ਅਤਿਆਚਾਰ ਕਰ ਰਹੇ ਨੇ। ਧੰਨਵਾਦ।
Sanjhi Soch ਟੀਵੀ ਦੇ ਲਈ ਰਈਆ ਤੋਂ ਬਲਰਾਜ ਸਿੰਘ ਰਾਜਾ ਦੀ ਰਿਪੋਰਟ।